ਮੈਂ ਹੈਗਾ ਹਰਿਆਣਾ ਦੇ ਇੱਕ ਬਹੁਤ ਹੀ ਖਾਸ ਸ਼ਹਿਰ, ਜਿਸ ਨੂੰ Gurugram ਕਿਹਾ ਜਾਂਦਾ ਹੈ। ਇਸ ਨੂੰ ਪਹਿਲਾਂ ਇਸ ਦਾ ਨਾਮ ਗੁੜਗਾਉਂ ਵੀ ਸੀਗਾ ਤੇ ਹਰਿਆਣਾ ਵਾਲੇ ਇਸ ਨੂੰ ਪਿਆਰ ਨਾਲ ਹਰਿਆਣਾ ਦਾ ਪੈਰਿਸ ਵੀ ਕਹਿੰਦੇ ਆ। ਤੇ ਇਸ ਪੈਰਿਸ ਵਿੱਚ ਰਾਤ ਨੂੰ ਆਪਾਂ ਘੁੰਮ ਕੇ ਆਉਂਦੇ ਆ। ਇਹਦੇ ਵਿੱਚ ਬਹੁਤ ਸਾਰੀਆਂ ਰੋਡ ਫੇਮਸ ਨੇ, ਉਹਨਾਂ ਦੇ ਵਿੱਚੋਂ ਇੱਕ ਰੋਡ MG Road ਵੀ ਫੇਮਸ ਆ ਤੇ ਆਪਾਂ ਉਹ ਰਾਤ ਨੂੰ ਦੇਖ ਕੇ ਆਉਂਦੇ ਆ ਕਿ ਕਿੱਦਾਂ ਦੀ ਲੱਗਦੀ ਹੈ ਰਾਤ ਨੂੰ। ਇਹ ਆਪਣਾ ਘਰ ਆ ਜਿੱਥੇ ਆਪਾਂ ਰਹਿੰਦੇ ਆ ਹਰਿਆਣਾ ਦੇ ਵਿੱਚ, ਤੇ ਇਹ ਉਹ ਕਾਰ ਆ ਜਿਹਦੇ ਵਿੱਚ ਆਪਾਂ ਜਾਣਾ ਵਾ ਘੁੰਮਣ ਵਾਸਤੇ। ਇਹ ਖੜੀ ਆ ਕਾਰ। ਮੈਂ ਇਸ ਟਾਈਮ ਨਿਕਲਿਆ ਹੈਗਾ ਸੈਕਟਰ 46 ਦੇ ਵਿੱਚੋਂ Gurugram ਦੇ, ਤੇ ਮੈਂ ਤੁਹਾਨੂੰ ਇੱਥੋਂ ਦੀ ਲੋਕਲ ਮਾਰਕੀਟ ਦਿਖਾਉਣਾ ਕਿੱਦਾਂ ਦੀ ਹੁੰਦੀ ਆ ਸੈਕਟਰਾਂ ਦੀ ਲੋਕਲ ਮਾਰਕੀਟ। ਤੇ ਆਹ ਸੈਕਟਰ 46 ਦੀ ਲੋਕਲ ਮਾਰਕੀਟ ਦੇ ਵਿੱਚ ਆਪਾਂ ਜਾ ਰਹੇ ਆ। ਇਹ ਹੈਗੀ ਇੱਥੋਂ ਦੀ ਲੋਕਲ ਮਾਰਕੀਟ। ਇਦਾਂ ਹੀ ਆ ਪਾਰਕਿੰਗ ਲਾਉਣ ਨੂੰ ਕਾਰਾਂ, ਦੁਕਾਨਾਂ, ਲਗਭਗ ਹਰ ਸ਼ੋਰੂਮ ਹੈਗਾ ਹੀ ਆ ਇੱਥੇ ਵੀ, ਖਾਣ ਪੀਣ ਨੂੰ ਵੀ ਤੇ ਖਰੀਦੋ ਫਰੋਖਤ ਨੂੰ ਵੀ ਆ ਲੋਕਲ ਮਾਰਕੀਟ ਦੇ ਵਿੱਚ। ਆ ਸਾਹਮਣੇ KFC ਆ, ਇਮੇਜਿਨ ਆ, ਬੈਂਕਿੰਗ ਵੀ ਹੈਗੀ ਆ ਇੱਥੇ, SBI bank ਹੈਗੀ ਆ, ਕੋਟਕ ਬੈਂਕ ਹੈਗੀ ਆ, ਨਾਲ ਨਾਲ ਹੀ ਫਿਰ ਹੈਗੀ ਆ ਇੰਡਸਇੰਡ ਬੈਂਕ ਹੈਗੀ ਆ, Axis bank, Punjab national bank, ਲਗਭਗ ਹੋਰ ਵੀ ਜਿੰਨੀਆਂ ਬੈਂਕ ਹੈਗੀਆਂ ਸਾਰੀਆਂ ਇਸ ਮਾਰਕੀਟ ਦੇ ਵਿੱਚ ਹੈਗੀਆਂ। ਹਰਿਆਣੇ ਦੀ ਇੱਕ ਗੱਲ ਹੋਰ ਮਸ਼ਹੂਰ ਆ, ਇੱਥੇ ਠੇਕੇ ਬਹੁਤ ਆ। ਤੇ ਮੈਂ ਤੁਹਾਨੂੰ ਜਿੰਨੇ ਰਾਹ ਦੇ ਵਿੱਚ ਠੇਕੇ ਆਉਂਦੇ ਆ ਦਿਖਾਈ ਜਾਊਂਗਾ। ਆ ਵੀ ਜਿੱਦਾਂ ਮੇਰੇ ਖੱਬੇ ਹੱਥ ਪਹਿਲਾਂ ਹੀ ਠੇਕਾ ਆ ਗਿਆ ਹੈਗਾ ਥੋੜੀ ਦੂਰ ਚੱਲਣ ਤੇ। ਤੇ ਆ ਜਿੱਦਾਂ ਇਹਨਾਂ ਨੇ ਬੋਰਡ ਲਾਏ ਹੁੰਦੇ ਆ ਵਾਈਨ ਐਂਡ ਬੀਅਰ ਸ਼ਾਪ, ਤੇ ਡੈਕੋਰੇਸ਼ਨ ਵੀ ਬਹੁਤ ਕੀਤੀ ਹੁੰਦੀ ਆ। ਤੇ ਆਹ ਰਿਹਾ ਠੇਕਾ ਮੇਰੇ, ਤੇ ਇਦਾਂ ਲੋਕੀ ਗੱਡੀਆਂ ਲਾ ਲਾ ਕੇ ਇੱਥੇ ਖੜੇ ਰਹਿੰਦੇ ਆ। Gurugram ਦੀਆਂ ਸੜਕਾਂ ਕਾਫੀ ਚੌੜੀਆਂ ਹੈਗੀਆਂ ਨੇ, ਜਿਹੜੀਆਂ ਮੇਨ ਮੇਨ ਸੜਕਾਂ ਨੇ। ਆ ਥੋੜੀ ਦੂਰ ਚੱਲਣ ਤੇ ਇੱਕ ਮੇਰੇ ਖੱਬੇ ਹੱਥ ਹੋਰ ਠੇਕਾ ਆ ਗਿਆ ਆਹ ਵਾਲਾ। ਤੇ ਲਗਭਗ ਇੱਥੇ ਹਰ 100 ਕੁ ਮੀਟਰ ਤੇ ਜਾਂ ਘੱਟੋ ਘੱਟ 200 ਮੀਟਰ ਤੇ ਠੇਕਾ ਤਾਂ ਹੈਗਾ ਹੀ ਆ। ਜੇ ਖੱਬੇ ਹੱਥ ਠੇਕਾ ਹੈਗਾ ਤੇ ਸੱਜੇ ਹੱਥ ਵੀ ਠੇਕਾ ਹੈਗਾ। ਆਹ ਦੇਖੋ ਮੇਰੇ ਸੱਜੇ ਹੱਥ ਵੀ ਠੇਕਾ, ਤੇ ਠੇਕੇ ਬਹੁਤ ਆ ਇੱਥੇ Gurugram ਦੇ ਵਿੱਚ। ਲੋਕਲ ਬੱਸਾਂ ਚੱਲਦੀਆਂ ਨੇ Gurugram ਦੇ ਵਿੱਚ, ਉਹ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ, ਲੋ ਬੈੱਡ ਹੀ ਹੁੰਦੀਆਂ ਨੇ ਤੇ ਕਾਫੀ ਸ਼ਾਨਦਾਰ ਨੇ, ਏਸੀ ਬੱਸਾਂ ਨੇ ਇਹ। CNG ਤੇ ਆਏ ਬੱਸ। Gurugram ਦੇ ਵਿੱਚ ਜਿੱਦਾਂ ਲੋਕਲ ਜਾਣਾ ਹੈਗਾ, ਆਟੋ ਹੈਗੇ ਨੇ ਆ CNG ਵਾਲੇ, ਤੇ ਜਾਂ ਫਿਰ ਹੈਗੇ ਨੇ ਈ ਰਿਕਸ਼ਾ। ਮੈਂ ਤੁਹਾਨੂੰ ਦਿਖਾਉਣਾ ਹੈਗਾ ਕਿਹੜੇ ਆ। ਆਵੇ ਇਹਨਾਂ ਨੂੰ ਕਹਿੰਦੇ ਈ ਰਿਕਸ਼ਾ। ਜਿਹੜਾ ਆ ਜਾ ਰਹੇ ਨੇ ਬਲੂ ਬਲੂ ਕਲਰ ਦੇ ਆਹ ਵਾਲੇ, ਇਹ ਵਾਲੇ, ਇਹ ਹੈਗੇ ਨੇ ਈ ਰਿਕਸ਼ਾ। ਇਹ ਵੀ ਇੱਥੇ ਬਹੁਤ ਚੱਲਦੇ ਨੇ। ਜਿੱਦਾਂ CNG auto ਵਾਲਾ ਹੈਗਾ, ਜੇ ਮੰਨ ਲਓ ਤੁਸੀਂ ਆਉਣਾ ਹੈਗਾ ਇੱਥੋਂ ਜਿਹੜਾ ਮੈਟਰੋ ਸਟੇਸ਼ਨ ਤੋਂ ਆਪਣਾ ਕੀ ਕਹਿੰਦੇ ਆ ਸੈਕਟਰ 46, ਤਾਂ ਆਟੋ ਵਾਲਾ ਉੱਦਾਂ 80 ਜਾਂ 100 ਰੁਪਏ ਲਊਗਾ, ਤੇ ਜਿਹੜਾ ਈ ਰਿਕਸ਼ਾ ਵਾਲਾ ਉਹ ਸ਼ੇਅਰਿੰਗ ਦੇ ਵਿੱਚ ਸਿਰਫ 20 ਰੁਪਏ ਲੈਂਦਾ। ਤੇ ਲੋਕੀ ਦੋਵੇਂ ਪ੍ਰੈਫਰ ਕਰਦੇ ਨੇ। ਜੇ ਇਕੱਲੇ ਨੇ ਜਾਣਾ ਹੈਗਾ ਤਾਂ ਲੋਕੀ ਆ CNG ਵਾਲਾ ਰਿਕਸ਼ਾ ਕਰਦੇ ਨੇ, ਤੇ ਜੇ ਤੁਸੀਂ ਜਾਣਾ ਹੁੰਦਾ ਵਾ ਯਾਨੀ ਕਿ ਹੋਰ ਪੈਸੇਂਜਰਾਂ ਦੇ ਨਾਲ, ਤੇ ਈ ਰਿਕਸ਼ਾ ਲੋਕ ਪ੍ਰੈਫਰ ਕਰਦੇ ਨੇ। ਨੂੰ ਉੱਪਰ ਮੈਟਰੋ ਦੇ ਪਿੱਲਰ ਦਿਖਦੇ ਹੋਣਗੇ, ਬ੍ਰਿਜ ਵੀ ਦਿਖਦਾ ਹੋਏਗਾ। ਇਹ ਇੱਥੇ ਮੈਟਰੋ ਦਾ ਬ੍ਰਿਜ ਹੈਗਾ ਇਹ। ਤੇ ਇਹ ਇੱਥੋਂ ਦਾ ਜਿਹੜਾ ਪਹਿਲਾ ਹੈਗਾ ਵਾ ਮੈਟਰੋ ਸਟੇਸ਼ਨ, ਇਹਨੂੰ ਮਿਲੇਨੀਅਮ ਸਿਟੀ ਮੈਟਰੋ ਸਟੇਸ਼ਨ ਕਹਿੰਦੇ ਆ Gurugram ਦਾ। ਇਹਦਾ ਮੈਟਰੋ ਸਟੇਸ਼ਨ ਦੇ ਉੱਪਰ ਜਾਣ ਵਾਸਤੇ ਫੁੱਟ ਬ੍ਰਿਜ ਵੀ ਬਣਿਆ ਹੋਇਆ, ਓਵਰ ਫੁੱਟ ਬ੍ਰਿਜ ਕਹਿੰਦੇ ਇਹਨੂੰ। ਇਹ ਜਿਹੜਾ ਮੈਟਰੋ ਸਟੇਸ਼ਨ ਹੈਗਾ, ਇਹ ਤੁਸੀਂ ਜਿੱਦਾਂ ਨਵੀਂ ਦਿੱਲੀ ਮੈਟਰੋ ਸਟੇਸ਼ਨ ਤੇ ਇੱਥੋਂ ਸਿੱਧੇ ਇੱਥੇ ਪਹੁੰਚ ਸਕਦੇ ਹੋ, ਸਿੱਧੀ ਲਾਈਨ ਆਉਂਦੀ ਆ ਇਹ। ਇਹ ਵਾਲੇ Millennium City Centre Gurugram metro station ਦੀ ਇੱਥੇ ਤੇ ਕਾਫੀ ਘੱਟ ਟਾਈਮ ਦੇ ਵਿੱਚ ਪਹੁੰਚਾ ਦਿੰਦੀ ਹੈ ਇਹ, 1 ਘੰਟੇ ਦੇ ਵਿੱਚ ਵਿੱਚ ਯਾਨੀ ਕਿ ਉੱਥੋਂ ਪਹੁੰਚਾ ਦਿੰਦੀ ਹੈ ਇੱਥੇ। ਜੇ ਬਾਈ ਕਾਰ ਵੀ ਆਉਣਾ ਤਾਂ 1.5 ਘੰਟਾ ਲੱਗ ਜਾਂਦਾ ਲਗਭਗ ਇੱਥੇ ਆਉਣ ਵਾਸਤੇ। ਤੇ ਮੈਟਰੋ ਬੈਸਟ ਹੈਗੀ ਹੈ, ਇੱਕ ਤਾਂ ਸਸਤੀ ਬਹੁਤ ਆ, ਸਿਰਫ 50 ਕੁ ਰੁਪਏ ਲੱਗਦੇ ਇੱਥੋਂ ਤੱਕ ਆਉਣ ਵਾਸਤੇ। ਮੈਂ ਤੁਹਾਨੂੰ ਰੂਫ ਖੋਲ੍ਹ ਕੇ ਦਿਖਾ ਦਿੰਦਾ ਮੈਟਰੋ ਸਟੇਸ਼ਨ ਕਿੱਦਾਂ ਦਾ ਲੱਗਦਾ ਇਹ। ਇਹ ਹੈਗਾ ਉਹ ਮੈਟਰੋ ਸਟੇਸ਼ਨ, ਤੇ ਇਹਦੇ ਵਿੱਚ ਸ਼ਾਪਿੰਗ ਕਰਨ ਵਾਸਤੇ ਦੁਕਾਨਾਂ ਵੀ ਹੈਗੀਆਂ, ਜਿੱਦਾਂ ਐਡੀਡਾਸ ਦੀਆਂ ਹੈਗੀਆਂ ਨੇ, ਆਰਚੀਜ਼ ਹੈਗਾ, ਪਿਊਮਾ ਹੈਗਾ, SBI bank ਹੈਗੀ ਆ, ਤੇ ਮੈਟਰੋ ਸਟੇਸ਼ਨ ਵੀ ਆ ਤੇ ਨਾਲ ਮਾਲ ਵੀ ਆ, ਖਾਣ ਪੀਣ ਨੂੰ ਫੂਡ ਪਲਾਜ਼ੇ ਵੀ ਹੈਗੇ ਇਹਦੇ ਵਿੱਚ। ਲਓ ਜੀ, ਇੱਥੋਂ ਸਟਾਰਟ ਹੁੰਦੀ ਹੈ MG road, ਤੇ ਆਹ ਇੱਕ ਬੋਰਡ ਲੱਗਾ ਹੋਇਆ ਜਿਸ ਦੇ ਉੱਤੇ ਨਾ ਪੋਲਿਊਸ਼ਨ ਦੀ ਜਾਣਕਾਰੀ ਦਿੱਤੀ ਹੋਈ ਹੈ ਇੱਥੋਂ ਦੀ ਲਾਈਵ। ਤੇ ਇਸ ਟਾਈਮ ਜਿਹੜਾ ਹੈਗਾ PM 2.5 ਉਹ 206 ਆ, ਯਾਨੀ ਕਿ ਵੈਰੀ ਪੂਅਰ ਆ। ਤੇ ਜਿਹੜਾ PM 10 ਹੈਗਾ ਉਹ 386 ਆ, ਤੇ ਉਹ ਵੀ ਵੈਰੀ ਪੂਅਰ ਆ ਅੱਜ ਦਾ। 50 ਕਿਲੋਮੀਟਰ ਪਰ ਆਵਰ ਦੀ ਸਪੀਡ ਨਾਲ ਇੱਥੇ ਕਾਰ ਚਲਾ ਸਕਦੇ ਹੋ ਤੁਸੀਂ ਇਸ MG road ਦੇ ਉੱਤੇ। ਤੇ ਵਧੀਆ ਵਾਈਬਸ ਆਉਂਦੀ ਹੈ ਇੱਕ ਸਿਟੀ ਦੀ, ਮੈਟਰੋ ਸਿਟੀ ਦੀ ਪੂਰੀ ਵਾਈਬ ਆ ਇੱਥੇ। ਜਿੱਦਾਂ ਦਾ ਆਹ ਬ੍ਰਿਜਸ ਹੈਗੇ ਨੇ, ਉਹਨਾਂ ਦੇ ਉੱਤੇ ਐਡਵਰਟਾਈਜ਼ਮੈਂਟ ਹੈਗੀ ਆ, ਆਸੇ-ਪਾਸੇ ਪੇੜ ਆ, ਤੇ ਜਿਹੜੇ ਨੋਟੀਫਿਕੇਸ਼ਨ ਆ, ਬੋਰਡਸ ਜਿਹੜੇ ਲੱਗੇ ਹੋਏ ਨੇ, ਤੇ ਸਟਰੀਟ ਲਾਈਟਸ ਆ, ਉਹ ਸਾਰਾ ਕੁਝ ਇਹ ਮਾਹੌਲ ਬਣਾ ਰਹੀਆਂ ਇੱਥੇ। ਤੇ ਬਿਲਡਿੰਗਾਂ ਵੀ ਆ ਇਹਨਾਂ ਦੇ ਰੁੱਖਾਂ ਦੇ ਪਿੱਛੇ, ਸਰਵਿਸ ਲਾਈਨ ਵੀ ਹੈਗੀ ਆ, ਤੇ ਉਹ ਵੀ ਕਾਫੀ ਸੋਹਣੀਆਂ ਨੇ, ਪਰ ਕੈਮਰੇ ਦੇ ਵਿੱਚ ਰਾਤ ਨੂੰ ਉਹ ਨਹੀਂ ਦਿਖ ਰਹੀਆਂ।
ਆਹ ਸਿਟੀ ਲਾਈਫ ਲਿਖਿਆ ਬੱਸ ਤੇ, ਜਿਹੜੀ ਲੋਕਲ ਬੱਸਾਂ ਚੱਲਦੀਆਂ ਨੇ ਇੱਥੇ। MG Road ਉੱਤੇ ਵੀ ਠੇਕਾ ਇਹ, ਲਾਈਟਾਂ ਲੱਗੀਆਂ। ਤੇ ਉਹ ਅੱਗੇ MG Road ਦਾ ਮੈਟਰੋ ਸਟੇਸ਼ਨ ਆਉਣ ਵਾਲਾ ਹੈਗਾ। MG Road ਦੇ ਨਾਂ ਤੇ ਮੈਟਰੋ ਸਟੇਸ਼ਨ ਵੀ ਹੈਗਾ ਵਾ। ਤੇ ਉਹਦੇ ਨਾਲ ਹੀ ਖੱਬੇ ਹੱਥ ਇੱਕ ਬਹੁਤ ਹੀ ਵੱਡਾ ਮਾਲ ਆ, PVR ਹੀ ਹੈ ਉਹਦੇ ਵਿੱਚ ਮੂਵੀਜ਼ ਦੇਖਣ ਨੂੰ। ਆਹ ਦੇਖੋ ਮੇਰੇ ਸੱਜੇ ਹੱਥ ਕਿੱਡਾ ਤਕੜਾ ਉਹ ਮਾਲ ਹੈਗਾ ਵਾ, ਠੇਕਾ। ਇੰਡੀਆ ਦੇ ਵਿੱਚ ਬਾਹਰਲੇ ਮੁਲਕਾਂ ਦੀਆਂ ਜਿੰਨੀਆਂ ਵੀ ਮੇਨ ਕੰਪਨੀਆਂ ਨਾ, ਉਹਨਾਂ ਦੇ ਲਗਭਗ ਸਾਰਿਆਂ ਦੇ ਆਫਿਸ ਜਿਹੜੇ ਹੈਗੇ ਆ, ਉਹ Gurugram ਦੇ ਵਿੱਚ ਹੈਗੇ ਆ, ਉਹਨਾਂ ਦੇ ਸਾਰਿਆਂ ਦੇ ਆਫਿਸ। ਇਹ MG Road ਦਾ MG Road metro station, ਰਾਤ ਨੂੰ ਲਾਈਟਾਂ ਦੇ ਵਿੱਚ ਇਹ ਵੀ ਬਹੁਤ ਚਮਕ ਰਿਹਾ। ਇੱਕ ਨਾਈਟ ਨੂੰ ਸਿਟੀ ਡਰਾਈਵ ਦਾ ਅਲੱਗ ਹੀ ਐਕਸਪੀਰੀਅੰਸ ਆ ਇੱਥੇ। ਆਹ ਹੈਗਾ ਮਾਲ ਆ ਮੇਰੇ ਖੱਬੇ ਹੱਥ। ਤੇ ਇਹ ਹੈ MG Road ਦੀ ਚਕਾਚੌਂਧ ਰਾਤ ਦੇ ਟਾਈਮ ਦੀ। ਤੇ ਆਹ ਸੱਜੇ ਹੱਥ ਵੀ ਮਾਲ। ਇਸ ਰੋਡ ਤੇ ਕਾਰ ਡਰਾਈਵ ਕਰਨ ਦੀ ਅਲੱਗ ਹੀ ਵਾਈਬ ਆ। ਸਾਫ ਸੁਥਰੀ ਖੁੱਲੀ ਰੋਡ ਆ ਤੇ ਇੱਕ ਸਿਟੀ ਦੀ ਫੁੱਲ ਵਾਈਬ ਆ ਜਾਂਦੀ ਇਸ ਰੋਡ ਦੇ ਵਿੱਚ ਡਰਾਈਵ ਕਰਨ ਲਈ ਰਾਤ ਨੂੰ। ਮਤਲਬ ਕਿ ਜ਼ਿਆਦਾ ਲੇਟ ਨਾਈਟ ਵੀ ਨਹੀਂ, ਕਹਿ ਲਓ ਤੁਸੀਂ ਸ਼ਾਮ ਨੂੰ ਜਦੋਂ ਥੋੜਾ ਹਨੇਰਾ ਜਿਹਾ ਹੁੰਦਾ ਤੇ ਰਾਤ ਦੇ 10-11 ਵਜੇ ਤੱਕ, ਉਸ ਤੋਂ ਬਾਅਦ ਫਿਰ ਰੋਡ ਜ਼ਿਆਦਾ ਖਾਲੀ ਹੋ ਜਾਂਦੀ ਹੈ। ਆ ਦੇਖੋ ਆਸੇ-ਪਾਸੇ ਬਾਹਰ ਬਿਲਡਿੰਗਾਂ ਕਾਫੀ ਸੋਹਣੀਆਂ ਲੱਗਦੀਆਂ ਨੇ ਲਾਈਟਾਂ ਦੇ ਵਿੱਚ। ਤੇ ਇੱਕ ਉਹ ਤੁਸੀਂ ਦੇਖ ਰਹੇ ਹੋਣੇ ਆ ਦੂਰ ਸਰਵਿਸ ਰੋਡਸ ਵੀ ਹੈਗੀਆਂ ਨੇ ਤੇ ਉਹਨਾਂ ਦੇ ਪਿੱਛੇ ਮਾਰਕੀਟ ਵੀ ਹੈਗੀ ਆ, ਲਾਈਟਾਂ ਵਿੱਚ ਤੁਹਾਨੂੰ ਦਿਖਦੀ ਹੋਣੀ ਚਮਕਦੀ। ਲਗਭਗ ਹਰ ਤਰ੍ਹਾਂ ਦਾ ਸ਼ੋਰੂਮ ਜਾਂ ਖਾਣ ਪੀਣ ਨੂੰ ਫੂਡ ਪਲਾਜ਼ਾ, ਸਬਵੇ, ਮੈਕਡੋਨਲਡ, ਡੋਮੀਨੋਜ਼ ਸਭ ਕੁਝ ਹੈਗਾ। ਆ ਵੀ ਇੱਕ ਸਹਾਰਾ ਮਾਲ ਆ, ਮੇਰੇ ਸੱਜੇ ਹੱਥ ਆ ਗਿਆ।
ਚਲੋ ਅੱਗੇ ਆਪਾਂ ਥੋੜ੍ਹੀ ਦੇਰ ਥੋੜ੍ਹਾ ਅੱਗੇ ਜਾ ਕੇ ਗ੍ਰੈਂਡ ਮਾਲ ਆਉਣਾ, ਉੱਥੋਂ ਆਪਾਂ ਲਗਭਗ ਟਰਨ ਲੈ ਲੈਣਾ ਹੈਗਾ ਤੇ ਵਾਪਸ ਚੱਲਦੇ ਹਾਂ। ਤੇ ਤੁਹਾਨੂੰ ਇੱਕ ਦਿਖਾਉਣੇ ਆ ਠੇਕੇ ਦੀ ਵਾਈਬ, ਇੱਕ ਠੇਕੇ ਤੇ ਰੋਕ ਕੇ ਗੱਡੀ ਨਾ ਕਿ ਲੋਕੀ ਕਿੱਦਾਂ ਆਉਂਦੇ ਆ ਆਪਣੀ ਵਾਈਨ, ਵਿਸਕੀ, ਸਕੌਚ ਜਾਂ ਬੀਅਰ ਲੈਣ ਵਾਸਤੇ। ਆਹ ਹੈਗਾ ਗ੍ਰੈਂਡ ਮਾਲ, ਇੱਧਰ ਆ ਗਿਆ ਮੇਰੇ ਸੱਜੇ ਹੱਥ। ਤੇ ਆਹ ਇੱਕ ਮੈਟਰੋ ਸਟੇਸ਼ਨ ਆ ਰਿਹਾ, Bank of Baroda Sikandarpur metro station. ਇੱਥੇ ਐਡਵਰਟਾਈਜ਼ਮੈਂਟ ਦੇਣ ਵਾਸਤੇ ਜਿਹੜੀ ਦਿੱਲੀ ਮੈਟਰੋ ਆ, ਇਸ ਨੇ ਜਿਹੜਾ ਵੀ ਬ੍ਰਾਂਡ ਹੈਗਾ ਉਹਦੇ ਨਾਂ ਤੇ ਵੀ ਮੈਟਰੋ ਸਟੇਸ਼ਨ ਬਣਾਏ ਹੋਏ ਨੇ, ਤੇ ਨਾਲੇ ਉਹਦਾ ਬ੍ਰਾਂਡ ਦਾ ਨਾਮ ਆ ਤੇ ਨਾਲੇ ਲਿਖਿਆ ਹੋਇਆ ਇਲਾਕੇ ਦਾ ਨਾਮ, ਜਿੱਦਾਂ ਬੈਂਕ ਆਫ ਬੜੌਦਾ ਸਿਕੰਦਰਪੁਰ। ਚਲੋ ਇੱਥੇ ਯੂ ਟਰਨ ਕਰਦੇ ਹਾਂ। ਇਸ ਰੋਡ ਤੇ ਲਗਭਗ ਇੰਡੀਆ ਦਾ ਹਰ ਕਲਚਰ ਮਿਲ ਰਿਹਾ। ਲੋਕਲ ਦੁਕਾਨਾਂ ਵੀ ਹੈਗੀਆਂ ਨੇ ਤੇ ਨਾਲ ਦੇ ਨਾਲ ਸੁਪਰ ਮਾਰਕੀਟ ਵੀ ਹੈਗੀਆਂ ਨੇ, ਮਾਲ ਵੀ ਹੈਗੇ ਨੇ। ਆਹ ਦੇਖੋ ਕਿੰਨੇ ਤਕੜੇ ਤਕੜੇ ਮਾਲ ਆ ਸ਼ਾਪਿੰਗ ਕਰਨ ਵਾਸਤੇ। ਇਸ ਰੋਡ ਤੇ ਲਿਖਿਆ ਹੋਇਆ ਜਿਹੜੀ ਕਾਰ ਦੀ ਸਪੀਡ ਆ 50 ਦੀ ਆ, ਟਰੱਕ ਦੀ 40 ਦੀ ਆ। ਆਹ ਸਪੀਡ ਆ ਰਹੀ ਨਾਲ ਨਾਲ ਤੁਹਾਨੂੰ ਦਿਖਾਉਣਾ, ਜਿੱਦਾਂ ਕਾਰ ਮੇਰੀ ਜਾ ਰਹੀ ਨਾ, ਮੇਰੀ ਕਾਰ ਜਾ ਰਹੀ 30 ਦੀ ਸਪੀਡ, 35 ਸਪੀਡ ਤੇ, 27 ਦੀ। ਆਹ ਦੇਖੋ ਨਾਲ ਹੀ ਸਪੀਡ ਜਿਹੜੀ ਕਾਰ ਤੇ ਉਹੀ ਸੇਮ ਉੱਥੇ ਆ ਰਹੀ ਆ, ਯਾਨੀ ਕਿ ਤੁਹਾਡੀਆਂ ਸਪੀਡ ਡਿਟੈਕਟ ਕਰ ਰਹੇ ਨੇ ਰੋਡ ਦੇ ਉੱਤੇ। ਤੇ ਜਗ੍ਹਾ ਜਗ੍ਹਾ ਨੋ ਪਾਰਕਿੰਗ ਦੇ ਵੀ ਬੋਰਡ ਲੱਗੇ ਹੋਏ ਆ। ਤੁਸੀਂ ਆਪਣੀ ਗੱਡੀ ਉੱਦਾਂ ਹੀ ਇਸ ਰੋਡ ਤੇ ਨਾ ਖੜ੍ਹੀ ਕਰ ਦਿਓ ਜਾਂ ਜ਼ਿਆਦਾ ਸਪੀਡਿੰਗ ਨਾ ਕਰਿਓ, ਕਿਉਂਕਿ ਜਗ੍ਹਾ ਜਗ੍ਹਾ ਇਹਨਾਂ ਨੇ ਕੈਮਰੇ ਲਾਏ ਹੋਏ ਨੇ, ਤੁਹਾਡੀ ਆਟੋਮੈਟਿਕਲੀ ਸਪੀਡਿੰਗ ਦੀ ਚਲਾਨ ਹੋ ਜਾਊਗਾ। ਵੈਸੇ ਵੀ ਇਸ ਰੋਡ ਤੇ ਫਾਸਟ ਚਲਾਉਣ ਦਾ ਨਹੀਂ, ਸਲੋ ਚਲਾਉਣ ਦਾ ਹੀ ਮਜ਼ਾ ਆਉਂਦਾ। ਠੀਕ ਹੈ, ਮੇਰੇ ਹਿਸਾਬ ਨਾਲ ਭਜਾ ਕੇ ਤਾਂ ਤੁਸੀਂ 2 ਕੁ ਮਿੰਟ 3 ਮਿੰਟ ਵਿੱਚ ਹੀ ਰੋਡ ਪਾਰ ਕਰ ਜਾਓਗੇ, ਪਰ 30 ਦੀ ਸਪੀਡ ਜਾਂ 35 ਦੀ ਸਪੀਡ ਤੁਹਾਡੀ ਇਨਫ ਆ। ਮੈਂ ਆ 30 ਦੀ ਸਪੀਡ ਤੇ ਹੀ ਆ ਰਿਹਾ, 30, 31, 32 ਇੱਥੇ ਕੀ ਆ। ਤੇ ਇੰਨੇ ਟ੍ਰੈਫਿਕ ਦੇ ਵਿੱਚ ਇੰਨੀ ਕੁ ਸਪੀਡ ਤੇ ਹੀ ਚੱਲਣੀ ਆ ਕਾਰ ਉੱਦਾਂ ਵੀ।
ਚਲੋ ਇੱਕ ਠੇਕੇ ਵੱਲ ਚੱਲਦੇ ਆ ਤੇ ਤੁਹਾਨੂੰ ਠੇਕੇ ਦੀ ਵਾਈਬ ਦਿਖਾਉਂਦੇ ਆ ਕਿ ਇੱਥੇ ਠੇਕੇ ਦੀ ਕਿੱਦਾਂ ਦੀ ਵਾਈਬ ਹੁੰਦੀ ਆ। ਠੀਕ ਆ, ਕਿਉਂਕਿ ਜਿੰਨਾ ਵੀ ਗੱਲ ਕਰੀਏ ਹਰ ਕਿਸੇ ਦੀ ਜ਼ੁਬਾਨ ਤੇ ਇੱਕ ਹੀ ਹੁੰਦਾ ਕਿ ਚਲੋ ਠੇਕੇ ਵੱਲ ਚੱਲਦੇ ਆ, ਉੱਥੇ ਜਾ ਕੇ ਗੱਲਾਂ ਕਰਾਂਗੇ। ਆਹ ਦੇਖੋ ਇਹ ਠੇਕਾ ਕਿੱਦਾਂ ਜਗਮਗਾ ਰਿਹਾ। ਮੈਂ ਇੱਥੇ ਗੱਡੀ ਖੜੀ ਕਰਦਾ ਤੇ ਵੈਸੇ ਸ਼ਨੀਵਾਰ ਜ਼ਿਆਦਾ ਰਸ਼ ਹੁੰਦਾ ਵਾ, ਅੱਜ ਦੇਖਦੇ ਆ ਸੰਡੇ ਕਿੰਨਾ ਕੁ ਰਸ਼ ਆ। ਦੇਖੋ ਇੱਦਾਂ ਲਾਈਟਾਂ ਲਾ ਦਿੱਤੀਆਂ ਜਾਂਦੀਆਂ, ਦੂਰੋਂ ਹੀ ਪਤਾ ਲੱਗ ਜਾਂਦਾ ਕਿ ਇੱਥੇ ਠੇਕਾ ਹੈਗਾ। ਤੇ ਇਹ ਪੂਰੇ Gurugram ਦੇ ਵਿੱਚ ਇੱਦਾਂ ਹੀ ਆ ਹਰ ਜਗ੍ਹਾ। ਤੇ ਕਾਫੀ ਵੱਡੇ ਵੱਡੇ ਠੇਕੇ ਨੇ, ਪੂਰੇ ਸ਼ੋਰੂਮ ਵਰਗੂ। ਆ ਦੇਖੋ ਲੋਕੀ ਇੱਦਾਂ ਗੱਡੀਆਂ ਖੜੀਆਂ ਕੀਤੀਆਂ ਹੁੰਦੀਆਂ, ਠੀਕ ਆ, ਖੁੱਲੇ ਖੁੱਲੇ ਇਲਾਕਿਆਂ ਦੇ ਵਿੱਚ ਆ ਲੋਕੀ ਇੱਦਾਂ ਗੱਡੀਆਂ ਦੇ ਵਿੱਚ ਆਉਂਦੇ ਆ। ਤੇ ਇੱਦਾਂ ਹੁੰਦੇ ਠੇਕੇ, ਦੇਖੋ ਲਾਈਆਂ ਬੋਤਲਾਂ ਚਿਣ ਚਿਣ ਕੇ। ਆ ਨਾਲ ਬਹਿ ਕੇ ਖਾਣ ਪੀਣ ਨੂੰ ਵੀ ਬਣਾਏ ਹੋਏ ਆ ਰੈਸਟੋਰੈਂਟ। ਮੈਂ Gurugram ਦੇ ਇੱਕ ਠੇਕੇ ਤੇ ਗੱਡੀ ਲਾਈ ਆ ਤੇ ਤੁਹਾਨੂੰ ਮੈਂ ਦਿਖਾਉਣਾ ਕਿੱਦਾਂ ਦਾ ਮਾਹੌਲ ਹੁੰਦਾ। ਸ਼ਨੀਵਾਰ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ ਤੇ ਐਤਵਾਰ ਥੋੜਾ ਜਿਹਾ ਘੱਟ ਹੁੰਦਾ, ਪਰ ਆਪਣਾ ਜਿੱਦਾਂ ਬਾਕੀ ਇਲਾਕਿਆਂ ਨਾਲੋਂ ਇਹ ਵੀ ਬਹੁਤ ਜ਼ਿਆਦਾ ਰਸ਼ ਆ। ਤੇ ਤੁਹਾਨੂੰ ਮੈਂ ਦਿਖਾਉਣਾ ਆਸੇ-ਪਾਸੇ ਕਿੱਦਾਂ ਗੱਡੀਆਂ ਲੱਗੀਆਂ ਹੁੰਦੀਆਂ, ਕਿੰਨੇ ਲੋਕ ਆਉਂਦੇ ਆ, ਕਿੰਨੇ ਲੋਕ ਵਿਜ਼ਿਟ ਕਰਦੇ ਆ। ਦੁਕਾਨ ਤਾਂ ਮੈਂ ਤੁਹਾਨੂੰ ਵੈਸੇ ਬਾਹਰੋਂ ਦਿਖਾਈ ਦਿੱਤੀ ਸੀ, ਅੰਦਰੋਂ ਤਾਂ ਮੇਰਾ ਦਿਖਾਉਣ ਨੂੰ ਮੈਂ ਕੀ ਦਿਖਾਊਂਗਾ ਅੰਦਰੋਂ ਜਾ ਕੇ, ਕਿਤੇ ਕੋਈ ਰੋਕੇ ਟੋਕੇ ਨਾ ਕਿ ਕਿਉਂ ਭਾਈ ਕਿਉਂ ਕੈਮਰਾ ਲੈ ਕੇ ਆ ਗਏ ਹੋ ਅੰਦਰ। ਤੇ ਅੰਦਰ ਨਹੀਂ ਆਪਾਂ ਜਾਂਦੇ, ਤੈਨੂੰ ਮੈਂ ਬਾਹਰ ਦਾ ਪੂਰਾ ਮਾਹੌਲ ਦਿਖਾਉਣਾ ਉੱਤਰ ਕੇ ਕਿੱਦਾਂ ਗੱਡੀਆਂ ਲੱਗੀਆਂ ਹੋਈਆਂ ਇੱਥੇ, ਹਨਾ। ਆ ਮੈਂ ਗੱਡੀ ਲਾ ਦਿੱਤੀ ਆ, ਆਹ ਠੇਕਾ ਵਾ ਇੱਧਰ ਤੇ ਜਿਹੜਾ L1 ਠੇਕਾ ਕਹਿੰਦੇ ਇਹਨੂੰ। ਆ ਨਾਲ ਹੀ ਡੌਕਯਾਰਡ ਆ, ਇਹਦੇ ਵਿੱਚ ਬਹਿ ਕੇ ਤੁਸੀਂ ਖਾ ਪੀ ਸਕਦੇ ਹੋ। ਤੇ ਕਿੰਨੀਆਂ ਗੱਡੀਆਂ ਖੜੀਆਂ ਇੱਥੇ, ਕਿੰਨੇ ਲੋਕ ਵਿਜ਼ਿਟ ਕਰਦੇ ਆ ਇਹਨੂੰ। ਤੇ ਆ ਪੂਰੀਆਂ ਲਾਈਟਾਂ ਲਾ ਲਾ ਕੇ ਚਮਕਾਇਆ ਹੋਇਆ। ਇਹ ਸੀਗਾ ਮਾਹੌਲ ਇੱਥੋਂ ਦਾ ਠੇਕਿਆਂ ਦਾ, ਠੀਕ ਹੈ ਜੀ। ਤੇ ਆਹ ਲਾਗੇ ਛੋਟੀਆਂ ਛੋਟੀਆਂ ਦੁਕਾਨਾਂ ਵੀ ਹੈ ਜਿੱਥੇ ਆਮਲੇਟ, ਉਬਾਲੇ ਅੰਡੇ ਜਾਂ ਹੋਰ ਨਮਕੀਨ ਸਭ ਕੁਝ ਮਿਲਦਾ ਹੈਗਾ। ਚਲੋ ਬਹਿੰਦੇ ਹਾਂ ਗੱਡੀ ਦੇ ਵਿੱਚ ਤੇ ਚੱਲਦੇ ਹਾਂ ਆਪਾਂ। ਤੁਹਾਨੂੰ Gurugram ਦੀ Nigh Life ਦੇਖ ਕੇ ਕਾਫੀ ਮਜ਼ਾ ਆਇਆ ਹੋਣਾ, MG Road ਘੁੰਮ ਕੇ, Gurugram ਦੇ ਠੇਕੇ ਦੇਖ ਕੇ, ਤੇ ਤੁਹਾਨੂੰ ਕੁਝ ਨਵਾਂ ਦੇਖਣ ਨੂੰ ਮਿਲਿਆ ਹੋਣਾ। ਤੇ ਮੇਰੀਆਂ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤਦ ਤੱਕ ਲਈ ਬਾਏ ਬਾਏ।